Hello ਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ ਦੇਖਦੇ ਸਾਰੇ sat Sri ਅਕਾਲ ਜੀ। ਦੇਖੋ ਜੀ, ਘਰ ਦੇ ਕੰਮ ਕਾਰ ਖਤਮ ਕਰ ਲਏ ਆ ਤੇ 10 ਦਾ ਹੋ ਗਿਆ ਟਾਈਮ, 10:45 ਦਾ, ਤੇ ਹੁਣ ਅਸੀਂ ਚੱਲੇ ਆ। ਤੇ ਆਓ ਤੁਹਾਨੂੰ ਨਾਲ ਲੈ ਕੇ ਚੱਲਦੇ ਆ ਅਸੀਂ ਕਿੱਥੇ ਚੱਲੇ ਆ। ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਡੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਦੇਖੋ ਜੀ, ਮੈਂ ਐਨਕ ਵੀ ਲੈ ਲਈ, ਧੁੱਪ ਬੜੀ ਆ ਬਾਹਰ, ਕਿਉਂ ਫਿਰ ਅੱਖਾਂ 'ਤੇ ਧੁੱਪ ਪੈਂਦੀ ਆ ਤੇ ਫਿਰ ਆਪਾਂ ਨੂੰ ਜ਼ਰੂਰੀ ਐਨਕ ਚਾਹੀਦੀ ਹੈ। ਮੈਂ ਘੱਟ ਨਹੀਂ ਲਾਉਂਦੀ ਵੈਸੇ, ਆਉਣ ਜਾਣ ਵਾਲੇ ਵੈਸੇ ਲਾਈ ਦੀ ਆ। ਆਹ ਲੈ ਲਿਆ ਪਰਸ, ਮੇਰਾ ਨਿਊ ਸੂਟ ਤੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ ਕਿਹੜੇ ਗੁਰਦੁਆਰਾ ਚੱਲੇ ਹਾਂ ਅਸੀਂ। ਬਸ ਸਾਡੇ ਨਾਲ ਨਾਲ ਬਣੇ ਰਹੋ। ਹੈਲੋ, ਚਲੋ ਚੱਲੀਏ, ਤਿਆਰੀ ਕਰ ਲਈ ਆ ਮੈਂ। ਚਲੋ ਉੱਠੋ, ਕਰੋ ਗੱਡੀ ਸਟਾਰਟ ਆਪਣੀ। ਜੋਤ ਆਪਣੇ ਫਰੈਂਡ ਦੇ ਪ੍ਰੋਗਰਾਮ ਤੇ ਗਿਆ ਗੁਰਦੁਆਰਾ ਸਾਹਿਬ, ਬਾਬਾ ਹੰਦਾਲ ਜੀ ਦਾ ਪ੍ਰੋਗਰਾਮ ਅੱਜ ਸੁਖਮਨੀ ਸਾਹਿਬ ਦਾ, ਤੇ ਉੱਥੇ ਗਿਆ, ਤਾਂ ਅਸੀਂ ਹੁਣ ਜਾਵਾਂਗੇ ਗੁਰਦੁਆਰਾ ਸਾਹਿਬ। ਉੱਠੋ ਚਲੀਏ ਹੁਣ। ਹੈਲੋ, ਚਲੀਏ, ਉੱਠੋ ਚਲੀਏ, ਮੇਰੀ ਤਿਆਰੀ ਹੋ ਗਈ ਆ। ਚਲੋ ਗੱਡੀ ਤਿਆਰ ਕਰੋ, ਚੱਲੀਏ ਆਪਾਂ। ਕਰੋ ਤਿਆਰੀ, ਟਾਈਮ ਲੱਗ ਜਾਣਾ ਆਪਾਂ ਨੂੰ ਜਾਂਦਿਆਂ ਨੂੰ ਵੀ। ਹਾਂਜੀ, ਆ ਗਏ ਹੁਣ ਅਸੀਂ ਭੋਗਪੁਰ। ਤੇ ਭੋਗਪੁਰ ਪਹਿਲਾਂ ਆਪਣੇ ਪਿੰਡੋਂ ਗਏ, ਪਿੰਡੋਂ ਗਏ ਤੇ ਫਿਰ ਆਇਆ ਬਜਾਜਾਂ ਪਿੰਡ, ਬਜਾਜਾਂ ਤੋਂ ਫਿਰ ਪਟਨੂਰਾ, ਪਟਨੂਰਾ ਤੋਂ ਅਗਾਂਹ ਤੋਂ ਫਿਰ ਭੋਗਪੁਰ ਵੱਲ ਦੀ ਸਗਰਾਂ ਵੱਲ ਦੀ ਗਏ ਹਾਂ। ਅਤੇ ਜਦੋਂ ਆਪਾਂ ਬੁੱਟਰਾਂ ਵੱਲ ਦੀ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਰਸਤਾ ਖਰਾਬ ਹੁੰਦਾ, ਤੁਹਾਨੂੰ ਪਤਾ ਵੀ ਸਾਧਨ ਖਰਾਬ ਹੁੰਦੇ ਤਾਂ ਰਸਤਾ ਖਰਾਬ ਹੋਣ ਵਿੱਚ। ਅਤੇ ਇੱਧਰ ਸਗਰਾਂ ਵਾਲੀ ਰੋਡ ਜਿਹੜਾ ਸਿੱਧਾ ਭੁਲੱਥ ਨੂੰ ਜਾਂਦਾ ਆ, ਅਤੇ ਉੱਧਰ ਵਧੀਆ ਆ, ਜਾਣੀ ਰੋਡ ਵੱਡੇ ਹਾਈਵੇ ਆ। ਦੇਖੋ ਜੀ, ਰਸ਼ ਇੰਨਾ ਨਾ, ਸ਼ਹਿਰ ਬਹੁਤ ਜ਼ਿਆਦਾ ਰਸ਼ ਆ ਅਤੇ ਆਪਣਾ ਬਚਾਅ ਤਾਂ ਆਪ ਹੀ ਕਰਨਾ ਪੈਂਦਾ ਆ। ਅਤੇ ਗੱਡੀਆਂ ਵਾਲੇ ਤਾਂ ਸਮਝਦੇ ਨਹੀਂ ਆ, ਮੋਟਰਸਾਈਕਲ ਐਕਟਿਵਾ ਵਾਲਿਆਂ ਨੂੰ ਹੈ ਸਿਰਫ ਕੀੜੇ ਮਕੌੜੇ ਸਮਝਦੇ ਆ। ਦੇਖੋ ਜੀ, ਨਹੀਂ, ਆਪਾਂ ਨੂੰ ਹਰੇਕ ਜਾਨ ਚਲੋ ਬਰਾਬਰ ਹੀ ਜਾਨ ਹੁੰਦੀ ਸਾਰਿਆਂ ਵਿੱਚ, ਹੈ ਨਾ। ਅਤੇ ਇੱਦਾਂ ਆ। ਅਤੇ ਨਾਲੇ ਇਹ ਸ਼ਹਿਰ ਮੇਰੀ ਭੈਣ ਦਾ ਹੈ ਨਾ, ਇਟਲੀ ਵਾਲੀ ਭੈਣ ਦਾ ਇਹ ਸ਼ਹਿਰ ਆ ਇਹ। ਚਲੋ ਅਸੀਂ ਪਹੁੰਚ ਲਏ ਹਾਂ ਗੁਰਦੁਆਰਾ। ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ।
ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਜਵਾਹਰ ਦਾਸ ਜੀ, ਪਿੰਡ ਸੂਸਾਂ।
ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਸੀ ਹੁਣ।
ਤੇ ਦੇਖੋ ਜੀ, ਸਾਤੋਂ ਮੇਲੇ ਤੇ ਨਹੀਂ ਆ ਹੋ ਸਕਿਆ ਸੰਗਰਾਂਦ ਵਾਲੇ ਦਿਨ।
ਤੇ ਜਵਾਹਰ
ਵੈਸੇ ਸੰਗਰਾਂਦ ਵਾਲੇ ਦਿਨ ਤਾਂ ਵੈਸੇ ਬਹੁਤ ਸੰਗਤ ਆਉਂਦੀ ਆ, ਤੇ ਉਸ ਦਿਨ ਤਾਂ ਜਿੱਦਾਂ ਕਹਿ ਲਓ ਸਾਲ ਬਾਅਦ ਮੇਲਾ ਸੀਗਾ ਤੇ ਰਸ਼ ਤਾਂ ਹੋਣਾ ਹੀ ਹੋਣਾ ਸੀਗਾ। ਉਸ ਦਿਨ ਚਲੋ ਨਹੀਂ ਆ ਹੋਇਆ, ਤੇ ਮੇਰੇ ਮਨ ਦੀ ਇੱਛਾ ਸੀਗੀ ਵੀ ਜਾਣਾ ਜ਼ਰੂਰ ਆ, ਤੇ ਅੱਜ ਚਲੋ ਐਤਵਾਰ ਆ ਤੇ ਅੱਜ ਚਲੋ ਚੱਲ ਜਾਂਦੇ ਹੈ ਨਾ, ਵੀ ਹਰ ਸਾਲ ਆਈਦਾ ਆ, ਤੇ ਮੇਰੀ ਇੱਛਾ ਅੱਜ ਪੂਰੀ ਹੋ ਗਈ ਆ, ਤੇ ਵਾਹਿਗੁਰੂ ਸਾਰਿਆਂ ਦੀ ਇੱਛਾ ਪੂਰੀ ਕਰੇ ਹੈ ਨਾ। ਇੱਦਾਂ ਆ। ਤੇ ਇੱਕ ਗੱਲ ਇਹ ਵੀ ਸੀਗੀ ਵੀ ਦਾਣੇ ਜਿੱਦਾਂ ਕਹਿ ਲਓ ਵੀ ਹਰ ਸਾਲ ਨਵੇਂ ਆਉਂਦੇ ਹੈ ਨਾ, ਤੇ ਆਪਾਂ ਦਾਣਿਆਂ ਦਾ ਦਸਵੰਧ ਕੱਢੀਦਾ ਜਿੰਨਾ ਵੀ ਹੋ ਸਕੇ, ਜਿੰਨੇ ਵੀ ਲਿਆ ਸਕਣ ਆਪਾਂ ਲਿਆਈਦੇ ਆ। ਤੇ ਫਿਰ ਇੱਦਾਂ ਵੀ ਦਾਣੇ ਵੀ ਖਰਾਬ ਨਹੀਂ ਹੁੰਦੇ ਹੈਗੇ, ਨਾ ਉਹਨਾਂ ਨੂੰ ਸੁਸਰੀ ਲੱਗਦੀ, ਨਾ ਉਹਨੂੰ ਸੁੰਡੀ ਲੱਗਦੀ ਹੈ ਨਾ, ਤੇ ਜ਼ਰੂਰ ਦਾਣੇ ਇੱਥੇ ਆਉਂਦੇ ਆਉਂਦੇ ਆ, ਤੇ ਇਸ ਕਰਕੇ ਉਚੇਚਾ ਆਉਣਾ ਪੈਂਦਾ ਆ। ਤੇ ਇੱਦਾਂ ਆ। ਤੇ ਦੇਖੋ ਜੀ, ਸੰਗਤ ਅੱਜ ਵੀ ਬਥੇਰਾ ਜਿੱਦਾਂ ਕਹਿ ਲਓ ਵੀ ਆਉਣ ਜਾਣ ਆ ਸੰਗਤ ਦਾ, ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਆ। ਗੁਰਦੁਆਰਾ ਸਾਹਿਬ ਬਹੁਤ ਵੱਡਾ ਆ, ਤੇ ਉਧਰਲੀ ਪਰਲੀ ਸਾਈਡ ਤਾਂ ਸਰੋਵਰ ਵੱਲ ਤਾਂ ਅਸੀਂ ਗਏ ਨਹੀਂ ਹੈਗੇ। ਇੱਧਰੋਂ ਮੱਥਾ ਟੇਕ ਕੇ ਤੇ ਫਿਰ ਅਸੀਂ ਜਿੱਦਾਂ ਕਹਿ ਲਓ ਵੀ ਚੱਲ ਗਏ ਹਾਂ। ਡਾਕਟਰ ਸਾਹਿਬ ਮੇਰੇ ਨਾਲ ਆ, ਤੇ ਧੁੱਪ ਬਹੁਤ ਤਿੱਖੀ ਆ, ਬਹੁਤ ਦਿਨ ਤੇਜ਼ ਆ ਦੀ। ਦੇਖੋ ਜੀ, ਧੁੱਪ ਨੇ ਆਪਣਾ ਕੰਮ ਕਰਨਾ ਤਾਂ ਆਪਾਂ ਆਪਾਂ ਕਰਨਾ ਹੈ ਨਾ, ਜ਼ਿੰਮੇਵਾਰੀ ਭੁਗਤਾਉਣੀ ਤੇ ਜਾਣਾ ਜਾਣਾ ਵੀ ਪੈਂਦਾ ਹੈ ਨਾ। ਇਹੋ ਜਿਹੀ ਗਰਮੀ ਵਿੱਚ ਘਰੋਂ ਪੈਰ ਪੁੱਟਣਾ ਬਹੁਤ ਮੁਸ਼ਕਿਲ ਹੋ ਜਾਂਦਾ ਆ। ਦੇਖੋ ਜੀ, ਗੁਰਦੁਆਰਾ ਸਾਹਿਬ ਕਿੱਡਾ ਵੱਡਾ ਆ, ਤੇ ਮੇਰੇ ਬਲੌਗ ਦੇ ਜ਼ਰੀਏ ਮੇਰੇ ਭੈਣ ਭਰਾ ਜਿਹੜੇ ਵਿਦੇਸ਼ ਬੈਠੇ ਆ ਉਹ ਵੀ ਦਰਸ਼ਨ ਕਰ ਲੈਣਗੇ ਹੈ ਨਾ। ਉਹਨਾਂ ਨੂੰ ਮੇਰੇ ਬਲੌਗ ਬਹੁਤ ਵਧੀਆ ਲੱਗਦੇ ਆ ਤੇ ਬਹੁਤ ਪਸੰਦ ਕਰਦੇ, ਉਹਨਾਂ ਦਾ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਹੈ ਨਾ, ਜਿਹਨਾਂ ਨੂੰ ਮੇਰੇ ਬਲੌਗ ਵਧੀਆ ਲੱਗਦੇ। ਮੇਰੇ ਬਸ ਬਲੌਗ ਪਿੰਡਾਂ ਵਾਲੇ ਹੁੰਦੇ ਆ ਜੀ, ਇੱਦਾਂ ਹੀ ਨਾ। ਤੇ ਦੇਖੋ ਜੀ ਪ੍ਰਸ਼ਾਦ ਤੇ ਸੰਗਤ ਲੈ ਕੇ ਆਉਂਦੀ ਆ, ਤੇ ਬਹੁਤ ਵਧੀਆ ਸ਼ਾਂਤੀ ਸਕੂਨ ਮਿਲਦਾ ਆ ਗੁਰੂ ਘਰ ਆ ਕੇ ਹੈ ਨਾ। ਤੇ ਆਪਾਂ ਸਾਰੀ ਆਪਣੀ ਚਿੰਤਾ ਭੁੱਲ ਜਾਂਦੇ ਹਾਂ ਗੁਰੂ ਘਰ ਆ ਕੇ, ਆਪਾਂ ਨੂੰ ਟੈਨਸ਼ਨਾਂ ਘੱਟ ਜਾਂਦੀਆਂ, ਕਿਉਂ ਘਰ ਦਾ ਆਪਾਂ ਕੋਈ ਨਾ ਕੋਈ ਟੈਨਸ਼ਨਾਂ ਰਹਿੰਦੀਆਂ ਜਾਂ ਕਿੱਦਾਂ ਵੀ ਹੈਗਾ ਨਾ। ਤੇ ਗੁਰਬਾਣੀ ਪੜ੍ਹ ਕੇ ਤੇ ਪਰਮਾਤਮਾ। ਦੇਖੋ ਜੀ, ਇੱਧਰ ਹੁਣ ਉੱਧਰ ਮੱਥਾ ਟੇਕ ਕੇ ਜਗ੍ਹਾ ਵੱਲੋਂ ਤੇ ਇੱਧਰ ਆ ਗਏ ਹੁਣ ਆਪਾਂ ਪੀਰਾਂ ਦੀ ਜਗ੍ਹਾ ਵੱਲ ਹੈ ਨਾ, ਕਿ ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਪੀਰਾਂ ਦੀ ਜਗ੍ਹਾ। ਤੇ ਸੰਗਤ ਉੱਧਰੋਂ ਮੱਥਾ ਟੇਕ ਕੇ ਇੱਧਰ ਆਈ ਜਾਂਦੀ ਆ, ਤੇ ਗੁਰਦੁਆਰਾ ਸਾਹਿਬ ਬਹੁਤ ਵੱਡਾ ਆ, ਸੰਗਤ ਆਈ ਜਾਂਦੀ ਤੇ ਜਾਈ ਜਾਂਦੀ ਆ। ਤੇ ਇੱਥੋਂ ਮੱਥਾ ਟੇਕ ਕੇ ਪੀਰਾਂ ਦੀ ਜਗ੍ਹਾ ਤੋਂ ਅਸੀਂ ਤੇ ਫਿਰ ਦਰਬਾਰ ਸਾਹਿਬ ਜਾਵਾਂਗੇ। ਤੇ ਦੇਖੋ ਜਿਹੜੀ ਮੈਂ ਇੱਛਾ ਲੈ ਕੇ ਆਈ ਨਾ ਅੱਜ, ਮੇਰੀ ਵਾਹਿਗੁਰੂ ਸੁਣੇ ਜ਼ਰੂਰ ਹੈ ਨਾ। ਬਿਨ ਬਿਨ ਬੋਲਿਆਂ ਸਭ ਕੁਝ ਜਾਣਦਾ, ਤੇ ਅੱਗੇ ਕੀਜੈ ਅਰਦਾਸ ਹੈ ਨਾ, ਉਹ ਬਿਨਾਂ ਬੋਲਣ ਸਾਰਾ ਕੁਝ ਜਾਣਦਾ ਜੀ, ਇੱਦਾਂ ਆ। ਤੇ ਇੱਧਰ ਆ ਗਏ ਹੁਣ ਅਸੀਂ ਪੌੜੀਆਂ ਚੜ੍ਹ ਕੇ ਦਰਬਾਰ ਸਾਹਿਬ ਮੱਥਾ ਟੇਕਣ। ਤੇ ਮੈਂ ਡਾਕਟਰ ਸਾਹਿਬ ਨੂੰ ਪੁੱਛਣ ਡਈ, ਮੈਂ ਕਿਹਾ ਚਲੋ ਜਾਣਾ ਭੈਣ, ਸਾਡੀ ਤਾਂ ਭੈਣ ਲਾਗੇ ਹੀ ਆ, ਵੈਸੇ ਹੈ ਤੇ ਮੇਰੀਆਂ ਬਹੁਤ ਭੈਣਾਂ ਲਾਗੇ ਛਾਗੇ ਸਾਰੀਆਂ, ਤੇ ਹੁਣ ਬਲੌਗ ਦੇਖਣਗੀਆਂ, ਗੁੱਸੇ ਹੋਣਾ ਉਹਨਾਂ ਨੇ ਮੇਰੇ ਨਾਲ ਵੀ ਕੁਲਵੀਰ ਸਾਡੇ ਨਹੀਂ ਆਈ ਹੈਗੀ ਨਾ। ਚਲੋ ਖੈਰ ਜੀ, ਵਾਰੀ ਵਾਰੀ ਜਾ ਹੁੰਦਾ ਸਾਰਿਆਂ ਦੇ ਨਾਲ। ਤੇ ਪੁੱਛਣ ਡਈ ਸੀ, ਉਸ ਪਿੰਡ ਨਾਲ ਸਾਡਾ ਬਹੁਤ ਪਿਆਰ ਆ। ਦੇਖੋ ਜਾ ਹੁੰਦਾ ਕਿ ਨਹੀਂ ਜਾ ਹੁੰਦਾ ਤੇ ਕੀ ਪਲਾਨ ਬਣਦਾ ਆ। ਦੇਖੋ ਜੀ, ਇੱਧਰ ਹੁਣ ਦਰਬਾਰ ਸਾਹਿਬ ਅੰਦਰ ਆ ਗਏ ਆ ਤੇ ਅਰਦਾਸ ਹੁੰਦੀ ਪਈ ਆ ਤੇ ਚੁਪਹਿਰਾ ਸਾਹਿਬ ਦਾ ਪਾਠ ਸ਼ੁਰੂ ਹੋਣਾ ਆ। ਤੇ ਸਵੇਰ ਤੋਂ ਸੰਗਤ ਆ ਜਾਂਦੀ, ਸ਼ਾਮ ਤੱਕ ਪਾਠ ਚੱਲਦਾ। ਵਧੀਆ ਗੱਲ ਹੈ ਜੀ, ਆਪਣੀ ਜਿਹੜੀ ਜ਼ਿੰਦਗੀ ਹੈ ਨਾ ਤੇ ਆਪਣੇ ਜਿਹੜੇ ਸਾਹ ਹੁੰਦੇ ਆ, ਇਹਨਾਂ ਨੂੰ ਸਫਲਾ ਕਰਨਾ ਬਹੁਤ ਜ਼ਰੂਰੀ ਆ ਤੇ ਲਾਹਾ ਲੈਣਾ ਚਾਹੀਦਾ ਮਾਨਸ ਦੇਹ ਤੋਂ, ਹੈ ਨਾ। ਤੇ ਜ਼ਰੂਰ ਆਪਾਂ ਨੂੰ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਆ। ਆਪਣੇ ਦੁੱਖ ਦਲਿੱਦਰ ਦੂਰ ਹੁੰਦੇ ਆ, ਚਿੰਤਾ ਦੂਰ ਹੁੰਦੀਆਂ ਗੁਰਬਾਣੀ ਪੜ੍ਹ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਇੱਧਰ ਸਰੋਵਰ ਆ ਜੀ, ਇੱਧਰਲੇ ਪਿੰਡਾਂ ਵੱਲ। ਵਾਹਿਗੁਰੂ। ਮੱਥਾ ਟੇਕ ਲਿਆ, ਹੁਣ ਦੇਖਦੇ ਹਾਂ, ਖਰੀਦ ਫਰੋਖਤ ਕਰਦੇ ਹਾਂ, ਕੋਈ ਚੀਜ਼ ਲੈਂਦੇ ਹਾਂ।
ਉਹ ਬੰਦ ਲੋਕ ਲੱਗਾ ਕਰੇ ਇਹਨੂੰ, ਇਹ ਨਹੀਂ ਗਿਰਦੀ ਹੈਗੀ। ਉਹ ਇਹ ਨਹੀਂ ਗਿਰਦੀ ਹੈਗੀ।
ਇਹ ਵਿੱਚ ਤੇ ਮਾਰੋ ਮਾੜਾ ਕੈਮਰਾ, ਗਿਰਦਾ ਨਹੀਂ ਹੈਗਾ। ਉਧਰ ਮਾੜਾ ਕੈਮਰਾ। ਹੁਣ ਦੇਖੋ ਜੀ ਖਿਡੌਣੇ ਦੁਕਾਨਾਂ, ਕੋਈ ਨਾ ਕੋਈ ਚੀਜ਼ ਖੜਦੇ ਆ, ਜਿਹੜੀ ਚੰਗੀ ਲੱਗਦੀ ਹੈ ਨਾ, ਜਿਹੜੀ ਚੀਜ਼ ਆਪਾਂ ਨੂੰ ਲੋੜ ਹੈ ਉਹੀ ਖੜਾਂਗੇ। ਤੇ ਆ ਦੇਖੋ ਤੇ ਰਸ਼ ਹੀ ਬਹੁਤ ਹੈ ਅੱਜ, ਐਤਵਾਰ ਚਲੋ ਹੁੰਦਾ ਰਸ਼।
ਉਹ ਮੈਂ ਪਹਿਲੇ ਵਾਰਨਿੰਗ ਦਿੱਤੀ ਸੀ, ਕਹਿੰਦਾ ਟਰੈਕਟਰ ਕੋਈ ਨਾ ਆਵੇ, ਜੇ ਆਉਣਾ ਹੀ ਆ ਤੇ ਨਾਰੇ ਨੇ ਤੇ ਨਹੀਂ ਲਾਉਣਾ।
ਤੇ ਆ ਦੇਖੋ ਜੀ
ਉਹ ਹਟਦੇ ਹੀ ਨਹੀਂ ਆ ਦੇਰ ਬਾਅਦ।
ਰੁਮਾਲ ਵੀ ਕਿੰਨੇ ਵਧੀਆ। ਆ ਕੱਦੂਕਸ ਦਾ ਕੀ ਰੇਟ ਹੈ ਅੰਕਲ?
20 ਰੁਪਏ ਦਾ ਜੀ।
ਲੈਨੇ।
ਹਾਂ, ਲੈ ਲਓ ਪੁੱਤ, ਲੈ ਲਓ, ਕੀ ਲੈਣਾ? ਦੇਖ ਲਓ, ਦੇਖ ਲਓ।
ਗਲੀ ਚੱਲੀਏ ਪੁੱਤ।
ਚਲੋ ਚਲੀਏ, ਉਹਦਾ ਖਰੇ ਚੱਲ ਵੀ ਗਏ ਆ।
ਕੜਾ ਲੈ ਲਿਆ ਤੁਸੀਂ?
ਆ ਕਿੰਨੇ ਦਾ ਛੱਲਾ ਜਿਹਾ?
ਕੀ ਜੀ?
ਆ ਛੱਲਾ।
ਜਾਣਾ ਕਿੱਦਾਂ ਕਰਨੀ ਹੈ? ਫੇਰ ਆਉਂਦੇ ਆਉਣਾ।
ਇਹ ਟਾਈਮ ਹੋਇਆ 12:15 ਹੋਏ ਆ।
ਜਾਈ।
ਚੱਲ ਟਾਈਮ ਨਾਲ ਲਾ ਪੁੱਤ ਇੱਥੇ।
ਬਸ ਬਸ, ਆਹ ਲਿਫਾਫਾ ਲੈਣਾ ਮਾੜਾ ਜਿਹਾ।
ਅਜੇ ਕਿ 100 ਦੇ ਜਾ 2 50 ਦੇ 1 50।
ਇੱਧਰ ਰਹਿਣ ਦੋ, ਉਹ ਤਾਂ ਚੱਲਦੇ ਆ। ਇੱਧਰ ਆ ਜਾਓ ਮਾੜਾ ਜਿਹਾ, ਇੱਧਰ ਕੈਮਰਾ ਘੁਮਾ ਦਿਓ, ਆਜੋ। 100 ਰੁਪਏ ਦਾ ਹੈਗਾ ਪਰ
ਨਹੀਂ ਨਹੀਂ,
ਥੱਲੋਂ ਥੱਲਾ ਘੱਟ।
ਖੁੱਲਾ ਇਹਦਾ ਛੋਟਾ ਆ, ਚੌੜਾ ਨਹੀਂਗਾ।
ਇਹੀ ਹੈ। ਆਹ ਦੇਖੋ, ਦੋ ਬੋਤਲਾਂ 100 ਰੁਪਏ ਦੀ ਕੈਨ, ਜਿੱਦਾਂ ਮਰਜ਼ੀ ਭਰ ਕੇ ਰੱਖੋ। ਫੇਰ ਜੀ ਰੱਖੋ ਜਿੱਦਾਂ ਮਰਜ਼ੀ।
ਜੱਗੇ ਇਹ ਡਿਜ਼ਾਈਨ, ਹੋਰ ਡਿਜ਼ਾਈਨ ਹੈ ਨਹੀਂ ਕੋਈ ਵੀ?
ਇਹੀ ਹੈ ਜੀ, ਇਹੀ ਹੈ। ਉਹ ਅੰਦਰ ਸੋਹਣੇ ਲੱਗਦੇ ਯਾਰ, ਮੈਂ ਵੀ ਲੈ ਗਿਆ, ਮੈਂ ਵੀ ਹੁਣ ਕਈਆਂ ਨੇ ਇੱਦਾਂ ਹੀ ਲੱਗੇ ਤਾਂ ਮੈਨੂੰ ਵੀ ਨਹੀਂ ਸੋਹਣੇ, ਪਰ ਹੁਣ ਕੀ ਕਿਸੇ ਨੂੰ ਵੇਚਣੇ ਪੈਣੇ, ਲਏ ਜੱਗ ਅੱਗੇ ਆਏ ਸੀਗੇ, ਬਹੁਤ ਸੋਹਣੇ ਸੀਗੇ।
ਉਹ ਪਤਾ ਕੀ ਆ, ਮੇਲੇ ਐਡੇ ਵੱਡੇ ਮੇਲੇ ਕੋਈ ਚੀਜ਼ ਸੋਹਣੀ ਲੱਗਦੀ ਵੀ ਨਹੀਂ ਹੁੰਦੀ,
ਹਾਂਜੀ ਹਾਂਜੀ, ਏਦਾਂ ਵੀ ਉਹ ਚੀਜ਼ ਉੱਪਰ ਸਿਰ ਤੇ ਪੈਰ
ਕਿਉਂਕਿ ਸਮਾਨ
ਉਹ ਆਹੋ,
ਤੋਂ।
ਅਲੱਗ ਅਲੱਗ ਤਰ੍ਹਾਂ ਦਾ ਹੁੰਦਾ ਆ।
ਥੱਲੇ ਛੋਟਾ ਹੈ, ਬਰੀਕ ਬਣਾਇਆ, ਥੋੜਾ ਖੁੱਲਾ ਬਣਦਾ ਨਾ, ਸੇਮ ਬਰਾਬਰ ਫਿਰ ਬਹੁਤ ਵਧੀਆ ਲੱਗਣਾ ਉਹ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਆ ਲਿਫਾਫੇ 'ਚ ਪਾ ਦਿਓ ਸਾਰਾ ਸਮਾਨ। ਇਹ 100 ਪੂਰਾ ਲਾਉਣਾ ਇਹਦਾ?
100 ਲਾ ਯਾਰ, ਪੂਰਾ ਲਾ, ਜਾਂ ਤੇ ਜਾਂ 110 ਲਾ ਜਾਂ 190 ਲਾ।
ਨਹੀਂ ਸੋਹਣੀ ਇੱਕ ਮੱਗ ਦੇ ਵਿੱਚ
ਨਹੀਂ, 45 ਰੁਪਏ ਦੇ ਮੈਨੂੰ 50 ਰੁਪਏ ਦੀ ਆਪਾਂ ਵੇਚਦੇ ਨਹੀਂ, 100 ਰੁਪਏ ਦੀ, 50 ਰੁਪਏ ਦੀ ਵੇਚਦੇ, 10 ਰੁਪਏ ਪਏ ਹੁੰਦੇ ਉਹਨਾਂ ਮਗਰ ਤੇ ਮੱਗ ਹੈਗਾ
ਲੈ ਮੱਗ ਦੇ
ਉਹੀ ਗੱਲ, ਉਦੋਂ ਮੈਨੂੰ ਵੀ ਛੋਟਾ ਲੈਣਾ ਸੀ, ਏਦਾਂ ਨਹੀਂ ਮਿਲਿਆ।
22 ਰੁਪਏ ਦਾ ਮੱਗ ਹੈ, 3 ਰੁਪਏ ਲੈਣੇ।
ਉਹ ਤੇ ਗੱਲ ਹੈ,
ਤੇ ਜਦੋਂ ਨਿਆਣੇ ਤਕੜੇ ਹੁੰਦੇ ਫਿਰ ਤੇ ਚੱਲਦੀ ਨੇ।
ਇਹ ਤੇ ਗੱਲ ਹੈ। ਹਾਂਜੀ, ਅਸੀਂ ਆਏ ਹੁਣ ਭੈਣ ਦੇ ਘਰ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਸੁੱਸਾ ਤੋਂ, ਤੇ ਸਾਡੀ ਭਾਣਜੀ ਮਿਲੀ ਸਾਨੂੰ ਉੱਥੇ। ਤੇ ਹੁਣ ਭੈਣ ਦੇ ਘਰ ਆ ਗਏ ਆ ਤੇ ਮੇਰਾ ਖਿਆਲ 2:30 ਦਾ ਟਾਈਮ ਹੋ ਗਿਆ ਤੇ ਦੁਪਹਿਰ ਟਿੱਕੀ ਪਈ ਆ। ਚਲੋ ਆਏ ਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਚਲੋ ਭੈਣ ਨੂੰ ਮਿਲ ਚੱਲਦੇ ਆ ਨਾ। ਤੇ ਭੈਣ ਗੈਸ ਮਾੜਾ ਬੰਦ ਕਰਕੇ ਇੱਧਰ ਆ ਮਾੜਾ ਜਿਹਾ।
ਇੱਕ ਮਿੰਟ ਰੁਕ ਜਾ।
ਆਹੋ, ਦੇਖੋ ਹੁਸ਼ਿਆਰਪੁਰ ਏਰੀਆ, ਇੱਧਰ ਦਰਖਤ ਦਰਖਤ ਬੜੇ ਪਪੂਲਰ, ਖੇਤਾਂ 'ਚ ਖੇਤ ਬੀਜੇ ਹੋਏ ਆ। ਫਸਲ ਘੱਟ ਆ ਤੇ ਦਰਖਤ ਜ਼ਿਆਦਾ ਆ, ਇਹ ਪਪੂਲਰ।
ਦਰਖਤ ਬਹੁਤ ਲਾਉਂਦੇ।
ਹਾਂ, ਸਹੀ ਗੱਲ, ਠੰਡੀ ਹਵਾ ਆਉਂਦੀ ਇੱਥੇ। ਮੀਂਹ ਬਹੁਤ ਛੇਤੀ ਆ ਜਾਂਦਾ ਹੋਣਾ ਨਾ?
ਹੂੰ।
ਮੀਂਹ ਬਹੁਤ ਛੇਤੀ ਆ ਜਾਂਦਾ ਮੈਂ ਕਿਹਾ ਦਰਖਤਾਂ ਕਰਕੇ।
ਸਾਡੇ ਮੀਂਹ ਆਉਂਦਾ ਤਾਂ ਹੈਗਾ ਪਰ ਪੈਂਦਾ ਨਹੀਂ ਚੱਜ ਨਾਲ।
ਹੋਰ ਹਾਂ, ਤੇ ਬਹੁਤ ਦਰਖਤ ਮੈਂ ਖੇਤਾਂ ਦੇ ਖੇਤ ਦੇਖੇ ਰਾਹ ਵਿੱਚ ਹੈ।
ਆਹੋ, ਮੀਂਹ ਤਾਂ ਬਥੇਰਾ ਬੋਕਣ ਪੈਂਦਾ, ਪੈਂਦਾ ਨਹੀਂ ਖੁੱਲ ਕੇ, ਖੁੱਲ ਕੇ ਨਹੀਂ ਪੈਂਦਾ।
ਹਾਂ, ਹਜੇ ਜਦੋਂ ਜਦੋਂ ਝੋਨਾ ਝੋਨੇ ਲੱਗਣਗੇ ਫੇਰ ਮੀਂਹ ਪਊਗਾ।
ਆਹੋ, ਪਤਾ ਨਹੀਂ ਹੁਣ।
ਝੋਨਿਆਂ ਤੇ ਜੂਨ ਵਿੱਚ, ਮਈ ਜੂਨ, ਜੂਨ ਦੇ ਯਾਨੀ ਸ਼ੁਰੂਆਤ ਵਿੱਚ।
ਦਹੀਂ 'ਚ ਲੂਣ ਮਿਰਚ ਪਾ ਦਾਂ ਇਹਨੂੰ?
ਕਿਹਦਾ?
ਦਹੀਂ 'ਚ ਲੂਣ ਮਿਰਚ ਪਾ ਦੇਵਾਂ ਇਹਨੂੰ?
ਨਾ, ਇੱਦਾਂ ਫਿੱਕਾ ਦੇ ਦੇ, ਕੋਈ ਨਹੀਂ।
ਫਿੱਕਾ ਹੀ।
ਹੋਰ ਰੋਟੀ ਤਿਆਰ ਕਰ ਲਈ ਭੈਣ ਸਾਡੀ ਨੇ। ਸਾਡਾ ਬਹੁਤ ਪਿਆਰ ਇਸ ਭੈਣ ਦੇ ਨਾਲ। ਭੈਣ ਇੱਧਰ ਆ ਤਾਂ ਮਾੜਾ ਜਿਹਾ ਗੱਲ ਸੁਣ।
ਇੱਕ ਮਿੰਟ ਲਈ।
ਤੁਹਾਨੂੰ ਆਪਣੀ ਭੈਣ ਦਿਖਾਉਂਦੇ ਅਸੀਂ, ਆਪਣੀ ਵੱਡੀ ਭੈਣ।
ਹਾਂ ਭੈਣ ਕਿਸੇ।
ਸਾਨੂੰ ਚਿਰ ਹੋ ਗਿਆ ਉਹਦਾ ਆਇਆ ਨੂੰ ਇੱਦਾਂ ਬਸ ਕੰਮਕਾਰ ਵਿੱਚ ਹਨਾ।
ਹਾਂ, ਬਿਜੀ ਜ਼ਿਆਦਾ ਸੀਗੇ।
ਆ ਸਹੀ ਗੱਲ, ਹੁਣ ਕੰਮਕਾਰ ਵਾਲੇ ਬੰਦੇ ਆ, ਹੁਣ ਵਿਹਲੇ ਤਾਂ ਹੈ ਨਹੀਂਗੇ।
ਮੈਂ ਚੁੰਨੀ ਤੇ ਲੈਣ ਦੇ ਉੱਤੇ।
ਆ ਚੁੰਨੀ ਲੈ। ਤੇ ਦੇਖੋ ਜੀ, ਗੱਲ ਦੂਰ ਨੇੜੇ ਦੀ ਨਹੀਂ ਹੁੰਦੀ, ਗੱਲ ਤਾਂ ਪਿਆਰ ਦੀ ਹੁੰਦੀ ਹੈ ਨਾ।
ਹੂੰ।
ਇੱਧਰ ਆ ਭੈਣੇ, ਸਾਹਮਣੇ ਆ, ਇੱਥੇ ਆ। ਤੇ ਆਹ ਦੇਖੋ ਮੇਰੀ ਭੈਣ, ਨਨਾਣ ਮੇਰੀ। ਤੇ ਦੇਖੋ ਸਪੈਸ਼ਲ ਦੇਖਿਆ ਨਹੀਂ ਸੀ ਧੁੱਪ ਹੈਗੀ ਜਾਂ ਕਿੱਦਾਂ ਆ, ਤੇ ਮਿਲਣ ਆ ਗਏ ਭੈਣ ਨੂੰ ਹਨਾ। ਤੇ ਬੜੀ ਖੁਸ਼ ਹੋਈ ਭੈਣ। ਤੇ ਬਹੁਤ ਸਾਡਾ ਪਿਆਰ ਦੇ ਨਾਲ ਹੈਗਾ ਆ। ਤੇ ਬਸ ਇੱਦਾਂ ਵਾਹਿਗੁਰੂ ਪਿਆਰ ਬਣਾਈ ਰੱਖੇ ਤੇ ਵਧੀਆ ਆ। ਸਤਿ ਸ਼੍ਰੀ ਅਕਾਲ ਕਰਦੇ ਭੈਣ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਚਲੋ ਠੀਕ ਆ ਹਨਾ, ਆਓ ਜਾਓ।
ਜਾਵਾਂ ਮੈਂ?
ਤੇ ਇਸ ਭੈਣ ਸਾਡੇ ਦੁੱਖ ਸੁੱਖ ਵਿੱਚ ਸਾਡੇ ਸ਼ਾਮਲ ਹੁੰਦੇ ਆ ਜੀ ਹਨਾ। ਤੇ ਬਸ ਇਹੀ ਹੁੰਦਾ ਆ ਤੇ ਦੁੱਖ ਸੁੱਖ ਵਿੱਚ ਸ਼ਾਮਲ ਹੋਣਾ ਹਨਾ।
ਗਰਮੀ ਬਹੁਤ, ਗਰਮੀ ਦਾ ਮੱਤ ਮਾਰ ਗਈ।
ਤੇ
ਅੱਛਾ, ਏਦਾਂ ਉਹ ਬਲੌਗ ਪਾਉਂਦੀ ਬੋਲ ਕੇ ਹੈ ਨਾ, ਤੇ ਉਹਨਾਂ ਨਾਲ ਕੀ ਹੁੰਦਾ ਇਹਨਾਂ ਨੇ ਇੱਧਰ?
ਆਹੋ, ਮੈਂ ਕਿਹਾ ਚੱਲ ਐਡ ਕਰ ਲੈਨੇ ਇਹ ਵੀ ਕਲਿੱਪ ਵਿੱਚ ਹਨਾ। ਹਾਂ, ਤੇ ਇੱਦਾਂ ਵੀ ਭੈਣ ਸਾਡੀ ਨਾ ਜਦੋਂ ਮਰਜ਼ੀ ਆਈਏ ਅਸੀਂ, ਇਹ ਰੋਟੀ ਤੋਂ ਬਗੈਰ ਸਾਨੂੰ ਜਾਣ ਨਹੀਂ ਦੇਣਾ ਇਹਨੇ।
ਹਾਂ, ਲੈਣਾ ਪੈਣਾ ਇੱਥੇ ਕੁਛ ਲੈਣਾ ਹੈ। ਹਾਂ
ਇੰਨੀ ਵਧੀਆ ਆ ਤੇ ਹੱਸ ਮੁੱਖ ਬਥੇਰੀ ਆ, ਹਾਸੇ ਵਾਲੀ। ਸਾਡੀ ਭਾਣਜੀ ਹੈ ਨਹੀਂ ਇੱਥੇ, ਉਹ ਵੀ ਵਿਚਾਰੀ ਗੱਲਾਂ ਕਰਦੀ ਆ।
ਹਾਂ, ਫੋਨ ਤਾਂ ਬਥੇਰੀਆਂ ਗੱਲਾਂ ਕਰਨੀਆਂ।
ਉਹ ਵੀ ਸਾਨੂੰ ਸੂਸਾਂ ਗੁਰਦੁਆਰਾ ਸਾਹਿਬ ਮਿਲੀ ਆ। ਤੇ ਹੁਣ ਰੋਟੀ ਦੀ ਤਿਆਰੀ ਆ, ਭੈਣ ਰੋਟੀ ਤਿਆਰ ਕਰਨ ਡਏ ਹੁਣ। ਤੇ ਸਿਖਰ ਦੁਪਹਿਰ ਪਈ ਹੋਈ ਪਈ ਆ, ਧੁੱਪ ਬਹੁਤ ਟਿਕਵੀਂ ਧੁੱਪ ਆ,
ਬਹੁਤ ਔਖਾ।
ਬਹੁਤ ਤਿੱਖੀ ਧੁੱਪ ਆ।
ਮੀਂਹ ਪਊਗਾ ਤਾਂ ਉੱਪਰ ਮੀਂਹ ਪਊਗਾ।
ਹਾਂ, ਉਹਨਾਂ ਦਾ ਨਾਲ ਧੁੱਪ ਨਾਲ ਹਵਾ ਚੱਲਣ ਡਈ ਆ
ਆਹ ਤਾਂ ਬਥੇਰੀ ਗੱਲ ਕੀਤੀ।
ਨਾ, ਤੇ ਧੁੱਪ ਹੈ।
ਸਾਡੇ ਤਾਂ ਦਰਖਤ ਬਹੁਤ ਆ ਉੱਥੇ।
ਹਾਂ, ਸਹੀ ਗੱਲ, ਖੇਤਾਂ ਨੇ ਖੇਤ ਆ।
ਤੂੰ ਇੱਧਰ ਕਾਗਜ਼ਾਂ ਨੂੰ ਤਾਂ ਦਰਖਤ ਦੇਖੇ ਨਾ,
ਮੈਂ ਦੇਖੇ ਰਾਹ ਵਿੱਚ ਵੀ ਭੈਣ ਦੇਖੇ ਆ, ਵਿੱਚੇ ਵਿੱਚੇ ਕਣਕ ਬੀਜੀ ਆ ਤੇ ਵਿੱਚੇ ਹੀ ਦਰਖਤ।
ਬਹੁਤ ਦਰਖਤ ਆ ਲੋਕਾਂ ਨੇ ਲਾਏ। ਹੂੰ, ਬਹੁਤ ਜ਼ਿਆਦਾ ਦਰਖਤ ਵਾ।
ਜਿਹੜੇ ਪੁਰਾਣੀਆਂ ਮਸ਼ੀਨਾਂ ਹੁੰਦੀਆਂ ਨਾ, ਹੜੰਬਾ ਮਸ਼ੀਨ ਜਿਹਨੂੰ ਕਹਿੰਦੇ ਹੁੰਦੇ ਆ, ਇੱਕ ਪਾਸੇ ਦਾਣੇ, ਇੱਕ ਪਾਸੇ ਤੂੜੀ, ਉਹ ਸੀ ਮਸ਼ੀਨ ਨਾਲ ਮੇਰੇ ਖਿਆਲ ਕਣਕ ਕੱਟੀ ਉਹਨਾਂ ਨੇ।
ਆਹੋ।
ਕਿਉਂ ਫਿਰ ਦਰਖਤਾਂ ਵਿੱਚ ਆ ਨਹੀਂ ਸਕਦੀ ਕੰਪੈਨ ਹਨਾ।
ਹੂੰ, ਬਹੁਤ ਹੈਗੇ ਆ।
ਨਾ, ਉਹੀ ਤਾਂ ਗੱਲ ਆ। ਵਧੀਆ ਦਰਖਤ ਲਾਉਣੇ ਚਾਹੀਦੇ ਆ, ਆਪਣੇ ਤਾਂ ਵੱਢੀ ਜਾਣ ਡੇ ਦਰਖਤ ਹਨਾ।
ਹੂੰ।
ਦਰਖਤ ਵਧੀਆ ਗੱਲ ਆ।
ਸਵੇਰੇ ਮੈਂ ਪਹਿਲਾਂ ਨਾ ਨਿਆਣਿਆਂ ਨੂੰ ਗੰਢਿਆਂ ਦੇ ਪਰੌਂਠੇ ਲਾ ਕੇ ਦਿੱਤੇ।
ਅੱਛਾ।
ਠੀਕ।
ਕਹਿੰਦੇ ਅਸੀਂ ਕਹਿੰਦੇ ਪਰੌਂਠੇ ਖਾਣੇ ਆ।
ਹਾਂ। ਅੱਛਾ।
ਤੇ ਉਹਨਾਂ ਨੂੰ ਦੋ ਦੋ ਪਰੌਂਠੇ ਗੰਢਿਆਂ ਵਾਲੇ ਲਾਹ ਕੇ ਦਿੱਤੇ।
ਅੱਜ ਐਤਵਾਰ ਕਰਕੇ ਲਾ ਕੇ ਦਿੱਤੇ ਨਾ ਫਿਰ।
ਆਹੋ, ਤਾਂ ਫਿਰ ਮੈਂ ਕਿਹਾ ਚੱਲ ਤੁਸੀਂ ਇੱਦਾਂ ਹੀ ਪਰੌਂਠੇ ਖਾ ਲਓ, ਖਾ ਕੇ ਜਾਓ।
ਹੂੰ ਹੂੰ।
ਉੱਥੇ ਲੰਗਰ ਚੱਲਦਾ ਉੱਧਰ।
ਹਾਂ, ਸਹੀ ਗੱਲ। ਅੱਛਾ ਅੱਛਾ, ਹਾਂ ਚਲੋ ਘਰੋਂ
ਇਸ ਵੇਲੇ ਲੰਗਰ ਸ਼ੁਰੂ ਹੋ ਜਾਂਦਾ, ਚਾਹ ਵੀ ਤੇ ਲੰਗਰ ਵੀ।
ਘਰ ਇੱਕ ਅੱਧੀ ਚਲੋ ਰੋਟੀ ਖਾਣੀ ਚਾਹੀਦੀ ਜਦੋਂ ਜਾਣਾ ਹੁੰਦਾ ਕਿਤੇ ਹਨਾ।
ਹਾਂ, ਫੇਰ ਪਰ ਮੈਂ ਰੋਟੀ ਭਰਾ ਨੂੰ ਤਾਂ ਖਿਲਾਉਂਦੀ ਹੁੰਦੀ ਉੱਥੇ ਮੈਨੂੰ ਇਹ ਹੁੰਦਾ ਵੀ ਨਿਆਣਿਆਂ ਨੂੰ ਰੋਟੀ ਖਾਧੀ ਹੋਊਗੀ ਨਾ, ਫਿਰ ਮੈਨੂੰ ਦਸਿੰਦਿਆਂ ਨਹੀਂ ਆਉਂਦਾ ਜੇ ਨਿਆਣੇ ਨਾ ਰੋਟੀ ਖਾ ਕੇ ਜਾਣ।
ਹਾਂ। ਸਹੀ ਗੱਲ ਆ। ਮਾਂ ਨੂੰ ਫਿਕਰ ਹੁੰਦਾ ਨਾ ਬੱਚਿਆਂ ਦਾ।
ਤੇ ਮੈਨੂੰ ਇਹ ਹੁੰਦਾ ਵੀ ਹਾਏ ਰੋਟੀ ਨਹੀਂ ਖਾਧੀ ਨਾ, ਮੈਂ ਪਹਿਲਾਂ ਰੋਟੀ ਬਣਾਉਣੀ ਹੁੰਦੀ ਉੱਠ ਕੇ।
ਹੋਣਾ ਵੀ ਚਾਹੀਦਾ, ਇਹ ਤੇ ਗੱਲ ਹੈਗੀ ਆ।
ਆਹੋ, ਪਹਿਲਾਂ ਇਹਨਾਂ ਨੂੰ ਰੋਟੀਆਂ ਬਣਾ ਬਣਾ ਕੇ ਖਿਲਾ ਕੇ ਫੇਰ ਤੋਰਨਾ।
ਹਾਂ।
ਫਿਰ ਮੈਂ ਕਹਿਣਾ ਜਿੱਥੇ ਮਰਜ਼ੀ ਜਾਓ।
ਫੇਰ ਜਾ ਜਿੱਥੇ ਮਰਜੀ, ਬਸ ਰੋਟੀ ਪਾਣੀ ਖਾ ਜਾਓ ਹਨਾ।
ਤੇ ਮੈਂ ਦਵਾ ਦਵ ਰੋਟੀਆਂ ਲਾ ਦੇਣੀਆਂ, ਪਰੌਂਠੇ ਲਾ ਕੇ ਦੇ ਕੇ ਤਾਂ ਫੇਰ ਮੈਂ ਕਹਿਣਾ ਜਾਓ ਜਿੱਥੇ ਜਾਣਾ ਹੁਣ।
ਸਹੀ ਗੱਲ ਆ। ਫੇਰ ਗਏ ਸਵੇਰੇ ਹਨਾ।
ਆਹੋ, ਤਾਂ ਫੇਰ ਨਿਆਣੇ ਨੇ ਰੋਟੀ ਖਾਧੀ ਹੋਵੇ ਤਾਂ ਫਿਰ ਨਿਆਣੇ ਨੂੰ ਇਹ ਹੁੰਦਾ ਚੱਲ ਰੋਟੀ ਖਾਧੀ ਆ, ਆਸਰਾ ਤਾਂ ਹੈਗਾ ਢਿੱਡ 'ਚ।
ਸਹੀ ਗੱਲ ਆ। ਸਾਨੂੰ ਜਦੋਂ ਅਸੀਂ ਆਏ ਹਲੇ ਸਾਨੂੰ ਪਈ ਆ ਇਹ, ਤੇ ਹੁਣ ਨੀ, ਆਰਾਮ ਨਾਲ ਬੈਠੀ ਆ।
ਹੁਣ ਇਹਨੇ ਪੈਣਾ ਨਹੀਂ, ਹੁਣ ਪਤਾ ਵੀ ਇਹਨੂੰ ਅੰਦਰ ਆ ਗਿਆ ਇਹ।
ਉਹੀ ਜਦੋਂ ਅਸੀਂ ਗੇਟ ਖੜਕਾਇਆ।
ਇਹ ਆਪਣੇ ਹੀ ਆ। ਜਿੱਦਾਂ ਸੰਨੇ ਆਉਂਦੀ ਨਾ, ਸੰਨੇ ਹੁਣ ਸੰਨੇ ਦਾ ਪਤਾ ਹੈ ਇਹਨੂੰ ਤੇ ਚਾਂਬਣਾ ਪਾਉਂਦੀ ਆ ਬਈ ਮਤਲਬ ਸੰਨੇ ਆ ਗਈ ਆ, ਫੇਰ ਉਹਦੇ ਦੁਆਲੇ ਭਲਾ ਚੁੱਕਣਾ ਵੀ ਆ ਗਈ ਆ ਇਹ।
ਅੱਛਾ। ਆ ਗਈ ਆ। ਚਲੋ ਠੀਕ ਹੈ, ਰੋਟੀ ਖਾ ਲਈਏ।
ਤਾਂ ਸਾਹਿਬ ਦੇ
ਉੱਥੇ ਬਹਿਨੇ ਕੋਈ ਨਹੀਂ ਅੰਦਰ।
ਚੱਲ ਅੰਦਰ ਹੀ ਚੱਲ ਜਾ, ਇੱਥੇ ਕਰ ਲਈ ਖਾਣਾ।
ਦੇਖੋ ਜੀ, ਰੋਟੀ ਭੈਣ ਨੇ ਕਰਤੀ ਤਿਆਰ, ਨਾਲ ਕੜੀ, ਦਹੀਂ।
ਚੱਲ।
ਭੈਣੇ, ਗਲਾਸ ਭਰ ਕੇ ਲਿਆ ਪਾਣੀ ਦਾ। ਨਹੀਂ ਨਹੀਂ, ਬੋਤਲ ਇੱਥੇ ਅੰਦਰ ਹੀ ਪਈ ਆ। ਉੱਪਰ ਰੋਡ। ਦੋਨੇ ਕਰਾ ਲਏ ਆ। ਅੱਛਾ। ਹਾਂਜੀ, 5 ਵਜੇ ਦਾ ਹੋ ਗਿਆ ਟਾਈਮ ਤੇ ਹੁਣ ਅਸੀਂ ਪਹੁੰਚ ਗਏ ਹਾਂ ਘਰ। ਦੇਖੋ ਜੀ, ਜਦੋਂ ਆਪਾਂ ਜਾਂਦੇ ਹਾਂ ਤਾਂ ਦਿਨ ਸਾਰਾ ਪਾਸ ਹੋ ਜਾਂਦਾ ਨਾ। ਤਾਂ ਅੱਜ ਮੇਰੇ ਕੋਲ ਕੋਈ ਵੀਡੀਓ ਐਡਿਟ ਵੀ ਨਹੀਂ ਹੋਈ ਹੈਗੀ ਤੇ ਸ਼ਾਇਦ ਅੱਜ ਬਲੌਗ ਆਵੇ। ਚਲੋ ਖੈਰ। ਦੇਖੋ ਜੀ, ਆਹ ਦੋ ਸ਼ੀਸ਼ੀਆਂ ਲੈ ਕੇ ਆਈ ਇੱਥੋਂ ਮੈਂ ਪਾਣੀ ਵਾਲੀਆਂ। ਆਹ ਦੇਖੋ, ਦੋ ਸ਼ੀਸ਼ੀਆਂ ਲੈ ਕੇ ਆਈ ਪਾਣੀ ਵਾਲੀਆਂ ਤੇ ਮੈਨੂੰ ਵਧੀਆ ਲੱਗੀਆਂ। ਮੈਂ ਕੁਛ ਨਾ ਕੁਛ ਲਿਆਉਣੀ ਹੁੰਦੀ ਜਿੱਥੇ ਵੀ ਗੁਰਦੁਆਰਾ ਸਾਹਿਬ ਜਾਵਾਂ ਜਾਂ ਕਿਤੇ ਮੇਲੇ ਜਾਵਾਂ, ਕੁਛ ਨਾ ਕੁਛ ਲੈ ਕੇ ਆਉਣਾ ਹੁੰਦਾ ਮੈਂ। ਦੋ ਲੈ ਕੇ ਆਈ ਹਾਂ। ਇਹ 100 ਦੀਆਂ ਦੋ ਆਈਆਂ। ਤੇ ਆਹ ਦੇਖੋ ਜੀ, ਆਹ ਲੈਣ ਦੀ ਇੱਕ ਟਰੇ। ਟਰੇ ਦੇ ਮਤਲਬ ਹੈਗੀਆਂ ਸੀਗਾ ਛੋਟੀ ਛੋਟੀ, ਛੋਟੀ ਇੱਕ ਟਰੇ ਹੈ ਨਹੀਂ ਸੀਗੀ ਤੇ ਮੈਨੂੰ ਵਧੀਆ ਲੱਗੀ ਇਹ। ਚਲੋ ਖੈਰ, ਮੈਂ ਕਿਹਾ ਲੈ ਜਾਂਦੇ ਹਾਂ।
ਤੇ ਕੱਦੂਕਸ਼ ਵੀ ਹੈਗਾ ਸੀਗਾ ਵੈਸੇ, ਤੇ ਆ ਵੀ ਛੋਟਾ ਜਿਹਾ ਸੀਗਾ ਚਾਹੀਦਾ, ਇਹ ਵੀ ਚਲੋ ਮੈਂ ਕਿਹਾ ਲੈ ਜਾਂਦੇ ਆ। ਇਹ ਵੀ ਜਾਣੀ ਆਲੂ ਮੈਸ਼ ਕਰਨ ਨੂੰ ਹੋਣੇ ਨਾ, ਤੇ ਕਈ ਕੁਛ ਕੰਮ ਆ ਜਾਂਦਾ ਇਹ। ਦੇਖੋ ਕੋਈ ਨਾ ਕੋਈ ਮੈਂ ਲਿਆਉਣੀ ਹੁੰਦੀ ਚੀਜ਼ ਤੇ ਵਧੀਆ ਲੱਗਦਾ ਆ। ਤੇ ਵਲੋਗ ਹੋਇਆ ਲੰਬਾ, ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਬਾਏ ਬਾਏ ਜੀ।